ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਲੋ ਜੀ ਆਪਾਂ ਅੱਜ ਕਮੀਜ਼ ਦੇ ਸਲਵਾਰ ਦੇ ਨਾਲ ਦੀ ਨਾ ਇਸ ਤਰ੍ਹਾਂ ਦੀ ਪੱਟੀਆਂ ਆਪਾਂ ਲਾਉਣੀ ਆ ਕਮੀਜ਼ ਦੇ ਘਰੇ ਤੇ ਤੇ ਇਹ ਵੀ ਆਪਾਂ ਇਹਦੇ ਤੇ ਫਿਨਿਸ਼ਿੰਗ ਪੱਟੀ ਜਿਹੜੀ ਆ ਪਰੱਖ ਲਈਏ ਇਹਨੂੰ ਆਪਾਂ ਪ੍ਰੈਸ ਦੇ ਨਾਲ ਲਾ ਲੈਨੇ ਆ ਇਹਦੇ ਤੇ ਇਹ ਆਪਾਂ ਲਈਏ ਜਿਹੜਾ ਵਾਲਾ ਪਾਸਾ ਪਨੀਚੀ ਰੱਖਿਆ ਤਾਂ ਜਿਹੜਾ ਹੌਟ ਪਾਸ ਬਣ ਗਈ ਜਿਹੜਾ ਆਪਣਾ ਕੱਪੜਾ ਆ ਇਨੂੰ ਆਪਾਂ ਪੁੱਠਾ ਕਰਕੇ ਰੱਖ ਲਿਆ ਤੇ ਇਸ ਤਰ੍ਹਾਂ ਇਹਦੇ ਨਾਲ ਆਪਾਂ ਚੱਕੇ ਦਿੱਤੀ ਤੇ ਇਹ ਆਪਾਂ 2 ਟਾਹ ਇੰਚ ਰੱਖਣੀ ਹੈ ਲੈਸ ਦਾ ਹਿਸਾਬ ਕਿਤਾਬ ਲਾਵਾਂਗੇ ਤੇ ਬਾਕੀ ਦਾ ਆਪਾਂ ਫालतू ਕੱਟ ਦੇਣਾ ਇਸ ਤਰ੍ਹਾਂ ਕਰਕੇ ਆਪਾਂ ਇਹਦੇ ਤੇ ਲਾ ਕੇ ਫਿਰ ਇਹਦੇ ਤੇ ਲੈਸ ਲਾਉਣੀ ਹੈ ਜੇ ਤੁਸੀਂ ਇਹਦੇ ਤੇ ਪਿੰਟ ਟ੍ਰੈਕਸ ਪਾਉਣੇ ਨੇ ਉਹ ਵੀ ਤੁਸੀਂ ਪਾ ਸਕਦੇ ਹੋ ਪਿੰਟ ਟੈਕਸ ਵੀ ਜੇ ਇਹਦੇ ਉੱਪਰ ਲੈਸ ਲਾ ਕੇ ਬਣਾਉਣੀ ਤਾਂ ਬਣਾ ਸਕਦੇ ਸਾਈਡਾਂ ਤੇ ਵੀ ਲੈਸ ਲਾ ਕੇ ਆਪਾਂ ਕਮੀਜ਼ ਤਿਆਰ ਕਰਨਾ ਹੈ ਤਿਕਾਵੇਂ ਪਰ ਕਿਵੇਂ ਤਿਆਰ ਕਰਦੇ ਆ ਵਾਲੀ ਪੱਤੀ ਹੈ ਜਿਹੜੀ ਆਪਾਂ ਪ੍ਰੈਸ ਦੇ ਨਾਲ ਚੰਗੀ ਤਰ੍ਹਾਂ ਚੁੱਕੇ ਲੈਨੇ ਇਹਦੇ ਤੇ ਚੇੜ ਜੀ ਲੱਗੀ ਹੁੰਦੀ ਤੇ ਇਹ ਵਧੀਆ ਤਰੀਕੇ ਨਾਲ ਚਪਕ ਜਾਂਦੀ ਹੈ ਇਹ ਵੱਧ ਘੱਟ ਕੱਟੀ ਹੋਈ ਸੀ ਆਪਾਂ ਇੱਕ ਬਰਾਬਰ ਹੀ ਰੱਖਣੀ ਆ ਕੜਾਈ ਕਰਨ ਵਾਸਤੇ ਵੀ ਇਹੀ ਚਪਕਾਉਂਦੇ ਨੇ ਜਿਹੜੀ ਮਸ਼ੀਨ ਨੇ ਕੜਾਈ ਹੁੰਦੀ ਹੈ ਤਲ ਜੀ ਆਪਾਂ ਪ੍ਰੋਜੈਕਟ ਲਈ ਦਿਖਾਉਣਾ ਆਪਾਂ ਕੱਟ ਲਈ ਫालतू ਕਪੜਿਆ ਲਓ ਜੀ ਇੱਥੇ ਪਹਿਲਾਂ ਆਪਾਂ ਲੈਂਸ ਲਾ ਦਿੰਨੇ ਆਪਾਂ ਪਹਿਲਾਂ ਚਾੜੇ ਜੈਸਾ ਲਾ ਲੈਂਨੇ ਕਾਟਨ ਦੀ ਲੈਂਸ ਹੈ ਪਹਿਲਾਂ ਸੜਾ ਕਰਕੇ ਲਾਵਾਂਗੇ। ਫਿਰ ਇਹਦੇ ਦੂਸਰੇ ਪਾਸੇ ਵੀ ਇਸੇ ਤਰੀਕੇ ਨਾਲ ਲਾਣੀ ਹੈ। ਇਹ ਜਿੰਨਾ ਆਪਣਾ ਕੇਰਾ ਪਾਉਣ ਲਈ ਲਈਏ ਪੂਰੀ। എപ്പിൽ ചി ਪਰ ਇਹ ਵੀ ਨਾ ਸੈਟ ਨਾ ਤੇਲੋਨੀ ਇੰਨੀ ਚੌੜੀ ਨਹੀਂ ਰੱਖਣੀ ਪੱਜਨੀ ਕੁ ਰੱਖਣੀ ਆਹ ਵਾਲੀ ਜਿਹੜੀ ਆ ਇਹ ਆਪਾਂ ਅੰਦਰ ਨੂੰ ਰੱਖਾਂਗੇ ਐਸਾ ਕੱਚਾ ਪੰਨਾ ਰਵਾਂਗੇ के मा कट कटलांग मान ਇਹਨੂੰ ਕਮੀਜ਼ੇ ਤੇ ਕੋਈ ਕੜਾਈ ਨਹੀਂ ਦੂਸਰੀ ਜਿਹੜੀ ਲੈਣੀ ਆਪਾਂ ਆਪਾਂ ਇੱਥੇ ਲਾ ਮੰਗੇ ਇਹਦਾ ਥੋੜਾ ਜਿਹਾ ਅਸੇ ਤਾ ਹੁੰਦਾ ਬਸ ਤਸ ਦੇਖ ਕੇ ਲਾ ਲੇ ਉਹ ਨਹੀਂ ਮਾਰ ਜਣਾ ਆਪਾਂ ਇਦਲੇ ਸੈੱਟ ਛੱਡਣੇ ਇਹਦਾ ਮੂੰਹ ਅੰਦਰੋਂ ਕਰਕੇ ਲਾਉਣਾ ਕਿਉਂਕਿ ਆਪਾਂ ਇਹ ਪਲਟਣੀਆਂ ਪੱਟੀ

ఫతూ వాలూ కప్లెతో కట్ కట్ ఏ కమీ తె కట్కే కప్పుడ ఫోర్ ఫాలూ క తయారు ఇంకా ఇస్తాన బడ్డర్ ఇద్దరు హత్య ఏదైతే పేస్టింగ్ పట్టీ కటన్ కప్పా ਇਸ ਤਰੇਪਾਲਟ ਕਿ ਆਪਾਂ ਕਰ ਲੈਣਾ ਕਿਉਂਕਿ ਜੇ ਹੁਣ ਵੀ ਸਲਾਈ ਲਾਤੀ ਫਿਰ ਆਪਾਂ ਕਮੀਜ਼ ਤੇ ਲਾਉਣ ਲੱਗੇ ਆ ਵੀ ਸਲਾਈ ਲਾਉਣੀ ਆ ਫਿਰ ਜਾਂਦੇ ਸਲਾਈਆਂ ਮਾ ਜਾਂ ਨਹੀਂ ਆਪਾਂ ਇਸ ਤਰੇਮ ਪਹਿਲੇ ਦੇਖੋ ਇਸ ਤਪਾਲਟ ਨਾਲ ਬਹੁਤ ਸੋਨਾ ਪਾਊਡਰ ਬਣ ਕੇ ਤਿਆਰ ਹੋਵੇ ਨੂੰ ਆਪਾਂ ਕਮੀਜ਼ ਤੇ ਲਾਉਣੀ ਆ ਕਮੀਜ਼ ਤੇ ਨਾਲਸਟੇਲ ਇਹ ਪਰ ਇਲ ਚੇਂਜ ਕਰਦੇ ਆ ਇਹਦੇ ਨਾਲ ਲਾਉਣੀ ਆ ਹਾਂਜੀ ਲੋ ਜੀ ਆਪਾਂ ਬਿਲਕੁਲ ਵਿੱਚ ਜਿੱਥੇ ਆਪਾਂ ਲਾਉਣਾ ਹੈ ਨੀਚੇ ਤੋਂ ਆਪਾਂ ਕਪੜਾ ਛੱਡ ਲਿਆ 6 ਇੰਚ ਤੇ 2.5 ਇੰਚ ਮੁੜ ਜਾਣਾ ਤੇ 5 4 5 ਇੰਚ ਉੱਪਰ ਰੱਖਿਆ ਹੋਇਆ ਇਹਦਾ ਕਪੜਾ ਮੋੜਨ ਤੋਂ ਐਕਸਟਰਾ ਰੱਖਿਆ ਕਿਉਂਕਿ ਜੇ ਆਪਾਂ ਇੱਕ ਦੋ ਪੈਂਟ ਟੈਕਸ ਫਾਇਲ ਤੇ ਜਰੂਰ ਪਾਵਾਂਗੇ ਤੁਹਾਨੂੰ ਵੀ ਦਿਖਾਵਾਂਗੇ ਆ ਵਿਚਾਲਾ ਕਰਕੇ ਆਪਾਂ ਇੱਥੇ ਟੱਕ ਲਾ ਲਿਆ ਤੇ ਬਿਲਕੁਲ ਵਿਚਾਲੇ ਕਰਕੇ ਆਪਾਂ ਸੇਫਟੀ ਪਿੰਨ ਦੋ ਦੋਨਾਂ ਪਾਸੇ ਲਾ ਕੇ ਤੇ ਇਹਨੂੰ ਬਾਰਡਰ ਨੂੰ ਪਕਾ ਲਿਆ ਉਹ ਆਪਾਂ ਇਹਦੇ ਤੇ ਸਲਾਈ ਦਵਾਂਗੇ ਬਿਲਕੁਲ ਇੱਥੇ ਜੜ ਦੇ ਵਿੱਚ ਸਲਾਈ ਲਾਉਣੀ ਹੈ ਇਸ ਤਰ੍ਹਾਂ ਕੀ ਵਿੱਚ ਤੋਂ ਪਾਣ ਬਣਾਈਏ ਪਾਣ ਦਾ ਬਿਲਕੁਲ ਧਿਆਨ ਰੱਖ ਕੇ ਵਿਚਾਲੇ ਰੱਖਾਂਗੇ ਇਸ ਤਰ੍ਹਾਂ ਇਸ ਤਰ੍ਹਾਂ ਲਾਈ ਜਾਣਾ

ਇਹਦੇ ਨਾਲ ਕੱਪੜੇ ਮਿੱਤਰੋਂ ਵਿੱਚੋਂ ਦੇਖ ਲੈਣਾ ਤੇ ਆਪਣਾ ਵਿੱਚ ਕਪੜਾ ਇਕੱਠਾ ਨਾ ਹੋ ਜੇ ਐਸਟਰਾ ਕਰਕੇ ਆਪਾਂ ਇਹਨੂੰ ਪਲਟ ਕੇ ਧਰ ਲੈਣਾ ਇਹਦੇ ਵਿੱਚ ਕਪੜਾ ਨਹੀਂ ਇਕੱਠਾ ਹੋਣਾ ਚਾਹੀਦਾ ਕਮੀਜ਼ ਦਾ ਬੀਤ ਬਿਲਕੁਲ ਆਪਾਂ ਹੱਥ ਮਾਰ ਕੇ ਸਾਫ਼ ਐਸਟਰਾ ਕਰਕੇ ਫਿਰ ਉਸ ਤੋਂ ਮਾ ਲੈਣਾ ਜਿਹੜੀ ਬਾਜੂ ਤੇ ਆ ਉਹ ਆਪਾਂ ਬਸ ਇੰਨੀ ਬਰੀਕ ਪੱਟੀ ਬਣਾਵਾਂਗੇ ਉਗੜਨੀ ਇਸ ਕਰਕੇ ਤਿਆਰ ਆਪਾਂ ਕੀਤਾ ਖਾਣਾ ਇਹ dielian ਚਾਹਤ ਨਾਲ ਬਣੇ ਰਿਹਾ ਸਸਲਾਂ ਆਪਣਾ ਪਪੜਾ ਕਣ ਕਿ ਤਿਆਰ ਹੋਇਆ ਫਾਂ ਤੋਂ ਪਪੜਾ ਜਿਹੜਾ ਆਪਾਂ ਕੱਟ ਲੈਂਦੇ ਆ ਇਹ ਤੋਂ ਐ ਐਸਤਰਾ ਮੁਰਝਾ ਤੇ ਬਹੁਤ ਸੋਹਣੀ ਪੱਟੀ ਲੱਗਦੀ ਹੈ ਜਿੱਦੇ ਤੁਸੀਂ ਚਾਹੁੰਦੇ ਹੋ ਵੀ ਉੱਠੇ ਨਾ ਤੇ ਇਹਦੇ ਤੇ ਇੱਕ ਦੋ ਸਲਾਈਆਂ ਜੜੀਆਂ ਨੇ ਤੁਸੀਂ ਇੱਕ ਦੋ ਸਲਾਈਆਂ ਇਹਦੇ ਉੱਤੇ ਲਾ ਸਕਦੇ ਹੋ ਇਸ ਤਰ੍ਹਾਂ ਨਹੀਂ ਪਾਟ ਮਿੰਟ ਲਈ ਪਾਸੇ ਹਿੱਤ ਪਾਸੇ ਸਟ੍ਰੈਨਿੰਗ ਮਿਸ਼ਨ ਗਈ ਜ ਆਪਣੀ ਬਿਲਕੁਲ ਸਾਫ ਤੇ ਇਹਦੇ ਰੱਸਾ ਬੋਸ ਨੂੰ ਨਾ ਲਿਜਾਏ ਇਸੇ ਤਰ੍ਹਾਂ ਆਪਾਂ ਸਲਵਾਰ ਦੇ ਪੌਂਚੇ ਤਿਆਰ ਕਰਾਂਗੇ ਤੇ ਇਸੇ ਤਰ੍ਹਾਂ ਹੀ ਬਾਹਾਂ ਤਿਆਰ ਕਰਾਂਗੇ ਠੀਕ ਹੈ ਜੀ ਤੇ ਉਹ ਵੀ ਆਪਾਂ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਉਣੀ ਆ ਲਓ ਜੀ ਆਪਾਂ ਬਾਹਾਂ ਵਾਸਤੇ ਸਟ੍ਰੈਪਟੀ ਤਿਆਰ ਕਰ ਲਈ ਅੰਨੇ ਨੰਬੀਏ ਆਪਾਂ ਜਿੱਤ ਲਾਉਣਾ ਹੈ ਲਾ ਕੇ ਦਿਖਾਵਾਂਗੇ ਤੁਹਾਨੂੰ ਹੌਲੀ ਇਹਦੀ ਆਪਾਂ ਦੋਨੋਂ ਪਾਸੇ ਟੱਕਲਾ ਆ ਕੇ ਮੇਚ ਪਾਣ ਬਣਾ ਕੇ ਤਿਆਰ ਕਰ ਲਈ ਤੇ ਆਪਾਂ ਬਚਾਲੇ ਰੱਖ ਕੇ ਫੇਰ ਲਵਾਂਗੇ ਇਸ ਤਰ੍ਹਾਂ ਪੂਜਾ ਲਾ ਕੇ ਕਰਕੇ ਰੱਖ ਕੇ ਲੈ ਜਾਵਾਂਗੇ ਇਸ ਤਰ੍ਹਾਂ ਇਹ ਪੱਟੀਆਂ ਆਪਾਂ ਲਾ ਦਿੱਤੀਆਂ ਨੇ ਬਜਟ ਇਸ ਤਰ੍ਹਾਂ ਹੁਣ ਆਪਾਂ ਪਤਾ ਨੂੰ ਪੂਰਾ ਸੁੱਤ ਤਿਆਰ ਕਰਕੇ ਦਿਖਾਉਣਾ ਹੈ ਲੈ ਆਪਾਂ ਉਹ ਇਦਾਂ ਆਪਾਂ ਲਾ ਲਈਏ ਲੈਸ ਇਸ ਤਰ੍ਹਾਂ ਇੱਕ ਇੱਕ ਮੋਟਾ ਪੈਂਟਿਕਸ ਪਾ ਲਿਆ ਆਪਾਂ ਇੱਕ ਪੈਰ ਪੈਰ ਦਾ ਛੋਟਾ ਨਹੀਂ ਪਾਇਆ ਮੋਟੋ ਮੋਟੇ ਪਾਏ ਨੇ ਇਹਨਾਂ ਨੂੰ ਆਪਾਂ ਇਹ ਚਿੰਨ ਪ੍ਰਸਨਾਂ ਨੂੰ ਇਸ ਤਰ੍ਹਾਂ ਲਾਵਾਗੇ ਕਿ ਕਿੱਧਰ ਪਾ ਲਈਏ ਕਿੱਧਰ ਪਾ ਲਈਏ ਤੇ ਇਸ ਤਰ੍ਹਾਂ ਵਿੱਚ ਆਪਾਂ ਬਣਾ ਕੇ ਬਾਰਡਰ ਇਕ ਲਾ ਦਿੱਤਾ ਸਲਵਾਰ ਦੇ ਨਾਲ ਦਾ ਇਸ ਤਰ੍ਹਾਂ ਆਪਣੀਆਂ ਹੋ ਗਈਆਂ ਬਾਵਾਂ ਤਿਆਰ ਇਸ ਤਰੀਕੇ ਦੇ ਨਾਲ ਆਪਾਂ ਬਾਵਾਂ ਤਿਆਰ ਕੀਤੀਆਂ ਨੇ ਬਾਵਾਂ ਦੇ ਤੇ ਆਪਾਂ ਵੱਡੀ ਲੈਸ ਨਹੀਂ ਲਾਈ ਇਹ ਸਟ੍ਰਿਪਟੀ ਲਾ ਕੇ ਤੇ ਅੱਗੇ ਬ੍ਰੈਸ ਲਾ ਦਿੱਤੀ ਐ ਇਸ ਤਰ੍ਹਾਂ ਪਲਾ ਦਿੱਤੀ ਐ ਤੇ ਇਹਨਾਂ ਨੂੰ ਆਪਾਂ ਇਹ ਕਮੀਜ਼ ਆਪਾਂ ਤਿਆਰ ਕਰ ਇਸ ਤਰ੍ਹਾਂ ਕਰ ਲਿਆ ਠੀਕ ਹੈ ਜੀ ਇਸ ਤਰ੍ਹਾਂ ਬਾਹਾਂ ਚ ਲਾ ਕੇ ਗਲੇ ਤੇ ਆਪਾਂ ਕੁਝ ਨਹੀਂ ਲਾਇਆ ਕਿਉਂਕਿ ਫਿਰ ਜ਼ਿਆਦਾ ਹੋ ਜਾਂਦਾ ਤੇ ਆਪਾਂ ਬਾਹਾਂ ਜੂ ਤਿਆਰ ਕੀਤੀਆਂ ਨੇ ਤੇ ਇਸ ਤਰ੍ਹਾਂ ਕੀਤਾ ਆਪਾਂ ਕਮੀਜ਼ ਦਾ ਫਰੰਟ ਤਿਆਰ ਤੇ ਸਲਵਾਰ ਨੂੰ ਆਪਾਂ ਕਿਸ ਤਰ੍ਹਾਂ ਲਾਉਣਾ ਹੈ ਲੈਸ ਕੇ ਸਟ੍ਰੈਪਸ ਸਲਵਾਰ ਕਰਦੇ ਆ ਤਿਆਰ ਕੱਲਰ ਵੀਡੀਓ ਇਸ ਦਿਖਾਵਾਂਗੇ ਤੇ ਨਾਲ ਲਾਵਾਂਗੇ ਦੁਪੱਟੇ ਨੂੰ ਲੈਸ ਜੇ ਵੀਡੀਓ ਪਸੰਦ ਆ ਤੇ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ